ਦੋਸਤੋ, orlando Florida ਦੇ ਵਿੱਚ diljit dosanjh ਦਾ live concert ਸੀ। ਤੁਹਾਨੂੰ ਪਤਾ ਹੈ diljit dosanjh ਆਪਣੀ ਜਿਹੜੀ ਡਰੈਸ ਪਾ ਕੇ ਆਉਂਦਾ ਆ, ਉਹ ਆਪਣੇ ਚਾਹਣ ਵਾਲਿਆਂ ਨੂੰ ਦੇ ਦਿੰਦਾ ਆ। ਹਰ ਇੱਕ ਲਾਈਵ ਕੰਸਰਟ ਦੀ ਇਹ ਗੱਲ ਆ ਦੋਸਤੋ, ਜਿਹੜੀ ਵੈਸਟ diljit dosanjh ਨੇ ਪਾਈ ਹੋਈ ਆ ਆਪਣੇ ਮਹਿਰੂਨ ਰੰਗ ਦੇ ਕੁੜਤੇ ਚਾਦਰੇ ਦੇ ਉੱਤੇ, ਤਾਂ ਇਹ ਵੀ diljit dosanjh ਨੇ ਆਪਣੇ ਫਲੋਰੀਡਾ ਵਾਲੇ ਸ਼ੋਅ ਦੇ ਵਿੱਚ ਦੇ ਦਿੱਤੀ। ਦਿੱਤੀ ਵੀ ਇੱਕ ਗੋਰੇ ਨੂੰ, ਜਿਸ ਤੋਂ ਬਾਅਦ ਗੋਰੇ ਦੀ ਖੁਸ਼ੀ ਦਾ ਠਿਕਾਣਾ ਹੀ ਨਹੀਂ ਰਿਹਾ। ਤੇ ਦਿਲਜੀਤ ਨੇ ਇਹ ਸਟੋਰੀ ਆਪਣੇ Instagram ਤੇ ਸਾਂਝਾ ਕੀਤੀ, ਲਿਖਿਆ, ਇਹ ਗੋਰਾ ਵੀਰ ਸਵੇਰੇ ਕੈਫੇ 'ਚ ਮਿਲਿਆ ਸੀ ਸ਼ੋਅ ਤੋਂ ਪਹਿਲਾਂ, ਇੰਡੀਆ ਨੂੰ ਬਹੁਤ ਪਿਆਰ ਕਰਦਾ ਆ ਅਤੇ ਕਹਿੰਦਾ ਮੈਂ ਵੀ ਆ ਰਿਹਾ ਸਪੈਸ਼ਲ ਦੇਖਣ ਲਈ ਸ਼ੋਅ, ਦਿਲ ਖੁਸ਼ ਹੋ ਗਿਆ ਸਾਡਾ ਵੀ ਮਿਲ ਕੇ, ਬਹੁਤ ਹੀ ਪਿਆਰ ਨਾਲ ਮਿਲਿਆ। ਅੱਗੋਂ ਤਾਂ ਦੋਸਤੋ ਫਿਰ ਗੋਰੇ ਦੇ ਪੈਰ ਧਰਤੀ ਤੇ ਹੀ ਨਹੀਂ ਲੱਗੇ। diljit dosanjh ਦੇ ਨਾਲ ਫੋਟੋ ਵੀ ਹੋ ਗਈ, ਮਿਲ ਵੀ ਲਿਆ ਪਰਸਨਲੀ ਅਤੇ diljit dosanjh ਨੇ ਆਪਣੇ Instagram ਤੇ ਰੀਲ ਵੀ ਸ਼ੇਅਰ ਕਰ ਦਿੱਤੀ ਟੀਮ diljit dosanjh ਵਾਲੇ Instagram page ਦੇ ਉੱਤੇ। ਅਤੇ ਇਹ ਜੈਕਟ ਤੁਸੀਂ ਦੇਖ ਸਕਦੇ ਹੋ ਗੋਰੇ ਨੂੰ ਮਿਲੀ ਆ diljit dosanjh ਦੇ ਵੱਲੋਂ, ਜਿਹੜੀ ਵੈਸਟ diljit dosanjh ਪਾ ਕੇ ਆਇਆ ਹੋਇਆ ਸੀ ਆਪਣੇ ਫਲੋਰੀਡਾ ਵਾਲੇ ਸ਼ੋਅ ਦੇ ਵਿੱਚ। ਅਤੇ ਗੋਰੇ ਨੇ diljit dosanjh ਦਾ ਧੰਨਵਾਦ ਵੀ ਕੀਤਾ ਤੇ ਤਸਵੀਰਾਂ ਨੂੰ ਆਪਣੇ Instagram ਤੇ ਸ਼ੇਅਰ ਵੀ ਕੀਤਾ।